ਬੀਚ ਸਰਦ ਰਿਤ ਕੇ ਸਜਣੀ, ਹਮ ਖੇਲਤ ਸਿਆਮ ਸੋ ਪ੍ਰੀਤ ਲਗਾਈ। ਹੇ ਸੱਜਣੀ, ਸਰਦ ਰੁੱਤ ਵਿੱਚ ਅਰਥਾਤ ਪੋਹ ਦੇ ਮਹੀਨੇ ਵਿੱਚ ਅਸੀਂ ਕ੍ਰਿਸ਼ਨ ਨਾਲ ਪ੍ਰੇਮ ਪੂਰਵਕ ਖੇਡਦੀਆਂ ਸਾਂ। ਆਨੰਦ ਕੈ ਅਤ ਹੀ ਮਨ ਮੈਂ ਤਜ ਕੈ, ਸਭ ਹੀ ਜੀ ਕੀ ਤੁਚਤਾਈ। ਮਨ ਵਿੱਚ ਅਤ ਅਧਿਕ ਆਨੰਦ ਮਾਣਦੀਆਂ ਸਾਂ ਅਤੇ ਚਿੱਤ ਦੀ ਸਾਰੀ ਦੁਬਿਧਾ ਦੂਰ ਕਰ ਦਿੰਦੀਆਂ ਸਾਂ। ਨਾਰ ਸਭੈ ਬ੍ਰਿਜ ਕੀਨ ਬਿਖੈ, ਮਨ ਕੀ ਤਜ ਕੈ ਸਭ ਸੰਕ ਕਨਹਾਈ। ਬ੍ਰਜ ਦੀਆਂ ਸਾਰੀਆਂ ਨਾਰੀਆਂ ਮਨ ਦਾ ਸਭ ਤਰ੍ਹਾਂ ਦਾ ਸੰਗ ਸੰਕੋਚ ਛੱਡ ਕੇ ਕ੍ਰਿਸ਼ਨ ਵਿੱਚ ਮਗਨ ਸਨ। ਤਾ ਸੰਗ ਕੋ ਸੁਖਦਾਇਕ ਥੀ, ਰਿਤੁ ਸਿਆਮ ਬਿਨਾ ਅਬ ਭੀ ਦੁਖਦਾਈ। ਉਸ ਕ੍ਰਿਸ਼ਨ ਦੀ ਸੰਗਤ ਵਿੱਚ ਇਹ ਰੁੱਤ ਸੁਖਦਾਇਕ ਸੀ, ਪਰ ਸ਼ਾਮ ਤੋਂ ਬਿਨਾ ਦੁਖਦਾਇਕ ਹੋ ਗਈ ਹੈ। ਮਾਘ ਬਿਖੈ ਮਿਲ ਕੈ ਹਰਸੋ, ਹਮ ਸੋ ਰਸ ਰਾਸ ਕੀ ਖੇਲ ਮਚਾਈ। ਮਾਘ ਦੇ ਮਹੀਨੇ ਵਿੱਚ ਕ੍ਰਿਸ਼ਨ ਨਾਲ ਮਿਲ ਕੇ ਅਤੇ ਕ੍ਰਿਸ਼ਨ ਨੇ ਸਾਡੇ ਨਾਲ ਮਿਲ ਕੇ ਪ੍ਰੇਮ ਰਸ ਨਾਲ ਭਰ ਕੇ ਰਾਸ ਦੀ ਖੇਡ ਮਚਾਈ ਸੀ। ਕਾਨੈ ਬਜਾਵਤ ਥੋ ਮੁਰਲੀ, ਤਹ ਔਸਰ ਕੋ ਵਰਣਿਓ ਨਹੀਂ ਜਾਈ। ਕਾਨਾ ਉਸ ਵੇਲੇ ਮੁਰਲੀ ਵਜਾਉਂਦਾ ਸੀ, ਉਸ ਅਵਸਰ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਫੂਲ ਰਹੇ ਤਹ ਫੂਲ ਭਲੇ, ਪਿਖਿਓ ਜਹ ਰੀਝ ਰਹੇ ਸੁਰ ਰਾਈ। ਉਸ ਵੇਲੇ ਚੰਗੇ ਫੁੱਲ ਖਿੜਦੇ ਸਨ, ਜਿਨ੍ਹਾਂ ਨੂੰ ਵੇਖ ਕੇ ਇੰਦਰ ਵੀ ਪ੍ਰਸੰਨ ਹੋ ਜਾਂਦਾ ਸੀ। ਤੋਨ ਸਮੈ ਸੁਖਦਾਇਕ ਥੀ, ਰਿਤੂ ਸਿਆਮ ਬਿਨਾ ਅਬ ਭੀ ਦੁਖਦਾਈ। ਉਸ ਵੇਲੇ ਇਹ ਰੁੱਤ ਸੁਖਦਾਇਕ ਸੀ, ਪਰ ਸਿਆਮ ਤੋਂ ਬਿਨਾ ਹੁਣ ਦੁਖਦਾਇਕ ਹੋ ਗਈ ਹੈ। ਸਿਆਮ ਚਿਤਾਰ ਸਭੈ ਤੈ ਗੁਆਰਣ, ਸਿਆਮ ਕਹੈ ਜੋ ਹੁਤੀ ਬਡਭਾਗੀ। ਕਵੀ ਸ਼ਿਆਮ ਕਹਿੰਦੇ ਹਨ, ਜੋ ਉੱਥੇ ਵਡਭਾਗਣਾ ਗੋਪੀਆਂ ਸਨ, ਉਹ ਸਾਰੀਆਂ ਗੋਪੀਆਂ ਕ੍ਰਿਸ਼ਨ ਨੂੰ ਯਾਦ ਕਰਦੀਆਂ ਹਨ। ਤਿਆਗ ਦੇਈ ਸੁਧ ਔਰ ਸਭੈ, ਹਰ ਬਾਤਨ ਕੇ ਰਸ ਭੀਤਰ ਭਾਗੀ। ਉਹਨਾਂ ਨੇ ਹੋਰ ਸਾਰੀ ਸੁਧ ਛੱਡ ਦਿੱਤੀ ਹੈ ਅਤੇ ਸ਼੍ਰੀ ਕ੍ਰਿਸ਼ਨ ਦੀਆਂ ਗੱਲਾਂ ਦੇ ਰਸ ਵਿੱਚ ਭਿੱਜ ਗਈਆਂ ਹਨ। ਏਕ ਗਿਰੀ ਧਰ ਹੋਇ ਬਿਸੁਧੀ, ਇਕ ਪੈ ਕਰੁਣਾ ਹੀ ਬਿਖੈ ਅਨੁਰਾਗੀ। ਇੱਕ ਗੋਪੀ ਬੇਸੁੱਧ ਹੋ ਕੇ ਧਰਤੀ ਉੱਤੇ ਡਿੱਗ ਪਈ ਹੈ ਅਤੇ ਇੱਕ ਕਰੁਣਾ ਦੇ ਰਸ ਵਿੱਚ ਮਗਨ ਹੈ। ਕੈ ਸੁਧ ਸਿਆਮ ਕੇ ਖੇਲਣ ਕੀ, ਮਿਲ ਕੈ ਸਭ ਗਵਾਰਨ ਰੋਵਨ ਲਾਗੀ। ਜਾਂ ਕ੍ਰਿਸ਼ਨ ਦੇ ਖੇਡਣ ਦੀ ਯਾਦ ਕਰਕੇ ਸਾਰੀਆਂ ਗੋਪੀਆਂ ਮਿਲ ਕੇ ਰੋਣ ਲੱਗ ਜਾਂਦੀਆਂ ਹਨ। ਇਤ ਗੋਪੀਆਂ ਕੋ ਬਿਰਲਾਪ ਪੂਰਨੰ। ਇੱਥੇ ਗੋਪੀਆਂ ਦੇ ਵਿਰਲਾਪ ਦਾ ਪ੍ਰਸੰਗ ਸਮਾਪਤ।
ਅਥ ਕਾਨਾ ਜੂ ਮੰਤਰ ਗਾਇਤਰੀ ਸੀਖਨ ਸਮੈ। ਹੁਣ ਕ੍ਰਿਸ਼ਨ ਜੀ ਦੇ ਗਾਇਤਰੀ ਮੰਤਰ ਸਿੱਖਣ ਦੇ ਸਮੇਂ ਦਾ ਕਥਨ। ਸਵਈਆ ਉਤ ਤੇ ਇਹ ਗੁਆਰਨ ਕੀ ਭੀ ਦਸਾ, ਇਤ ਕਾਨੈ ਕਥਾ ਭਈ ਤਾਹੇ ਸੁਨਾਊ। ਉਧਰ ਗੋਪੀਆਂ ਦੀ ਇਹ ਹਾਲਤ ਹੋ ਗਈ ਹੈ ਅਤੇ ਇੱਧਰ ਜੋ ਕ੍ਰਿਸ਼ਨ ਦੀ ਕਥਾ ਹੋਈ ਉਸ ਨੂੰ ਸੁਣਾਉਂਦਾ ਹਾਂ। ਲੀਪ ਕੈ ਭੂਮੈ ਗੋਬਰ ਸੋ, ਕਬ ਸਿਆਮ ਕਹੈ ਸਭ ਪ੍ਰੋਹਤ ਗਾਊ। ਕਵੀ ਸ਼ਾਮ ਕਹਿੰਦੇ ਹਨ, ਸਾਰੀ ਧਰਤੀ ਨੂੰ ਗੋਹੇ ਨਾਲ ਲਿੰਬ ਕੇ ਪਿੰਡ ਦੇ ਸਾਰਿਆਂ ਪ੍ਰੋਹਤਾਂ ਨੂੰ ਬੁਲਾ ਲਿਆ। ਕਾਨੈ ਬਿਠਾਏ ਕੈ ਸਿਆਮ ਕਹੈ, ਕਬ ਪੈ ਗਰਗੈ ਸੋ ਪਵਿੱਤਰ ਠਾਉ। ਕਵੀ ਸ਼ਿਆਮ ਕਹਿੰਦੇ ਹਨ, ਗਰਗ ਮੁਨੀ ਨੇ ਕ੍ਰਿਸ਼ਨ ਨੂੰ ਪਵਿੱਤਰ ਥਾਂ ਉੱਤੇ ਬਿਠਾ ਲਿਆ। ਮੰਤਰ ਗਾਇਤਰੀ ਕੋ ਤਾਹੇ ਦਿਓ, ਜੋ ਹੈ ਭੁਗਿਆ ਤਰਣੀ ਤਰ ਨਾਉ। ਉਸ ਨੂੰ ਗਾਇਤਰੀ ਮੰਤਰ ਦਾ ਉਪਦੇਸ਼ ਦਿੱਤਾ, ਜਿਸ ਦਾ ਨਾਂ ਸਾਰੀ ਧਰਤੀ ਦਾ ਭੋਗ ਕਰਨ ਵਾਲਾ ਹੈ। ਡਾਰ ਜਨੇਊ ਸੋ ਸਿਆਮ ਗਰੈ, ਫਿਰ ਕਹਿ ਤਹਿ ਮੰਤਰ ਸੋ ਸੌਣ ਮੈਂ ਦੀਨੋ। ਸ਼ਿਆਮ ਦੇ ਗਲੇ ਵਿੱਚ ਜਨੇਊ ਪਾ ਦਿੱਤਾ ਅਤੇ ਫਿਰ ਉਸ ਦੇ ਕੰਨਾਂ ਵਿੱਚ ਮੰਤਰ ਪਾ ਦਿੱਤਾ, ਅਰਥਾਤ ਸੁਣਾ ਦਿੱਤਾ। ਸੋ ਸੁਣ ਕੈ ਹਰ ਪਾਏ ਪਰਿਓ, ਗਰਗੈ ਬਹੁ ਪਾਤਨ ਕੋ ਧਨ ਦੀਨੋ। ਉਸ ਨੂੰ ਸੁਣ ਕੇ ਕ੍ਰਿਸ਼ਨ ਗਰਗ ਮੁਨੀ ਦੇ ਪੈਰੀ ਪੈ ਗਏ ਅਤੇ ਬਹੁਤ ਤਰ੍ਹਾਂ ਨਾਲ ਧਨ ਦਿੱਤਾ। ਅਸ ਬੜੈ ਗਜਰਾਜ ਉਹ ਉਸਟ ਦਏ, ਪਟ ਸੁੰਦਰ ਸਾਜ ਨਵੀਨੋ। ਵੱਡੇ ਘੋੜੇ ਅਤੇ ਸ਼੍ਰੇਸ਼ਠ ਹਾਥੀ ਅਤੇ ਊਂਠ ਦਿੱਤੇ, ਜੋ ਨਵੀਂ ਸਾਜ ਸਜਾਵਟ ਨਾਲ ਸ਼ਿੰਗਾਰੇ ਹੋਏ ਸਨ। ਲਾਲ ਪੰਨੇ ਅਰ ਸਬਜ ਮਨੀ, ਤਿਹ ਪਾਏ ਪਰੋਹਤ ਆਨੰਦ ਕੀਨੋ। ਲਾਲ ਪੰਨੇ ਅਤੇ ਫਿਰੋਜ਼ੇ ਆਦਿਕ ਵਸਤੂਆਂ ਦੇ ਕੇ ਪ੍ਰੇਮ ਨਾਲ ਆਨੰਦਿਤ ਹੋ ਕੇ ਮੁਨੀ ਦੇ ਪੈਰੀ ਪੈ ਗਏ। ਮੰਤਰ ਪ੍ਰੋਹਤ ਦੈ ਹਰ ਕੋ, ਧਨ ਲੈ ਬਹੁਤ ਮਨ ਮੈਂ ਸੁਖ ਪਾਇਓ। ਕ੍ਰਿਸ਼ਨ ਨੂੰ ਮੰਤਰ ਦੇ ਕੇ ਪ੍ਰੋਹਿਤ ਨੇ ਉਸ ਕੋਲੋਂ ਬਹੁਤ ਸਾਰਾ ਧਨ ਲੈ ਕੇ ਸੁਖ ਪ੍ਰਾਪਤ ਕੀਤਾ। ਤਿਆਗ ਸਭੈ ਦੁਖ ਕੋ ਤਬ ਹੀ, ਅਤ ਹੀ ਮਨ ਆਨੰਦ ਬੀਚ ਬੜਾਇਓ। ਤਦੋਂ ਸਾਰੇ ਦੁੱਖਾਂ ਨੂੰ ਤਿਆਗ ਕੇ ਮਨ ਵਿੱਚ ਅਤੀ ਅਧਿਕ ਆਨੰਦ ਵਧਾ ਲਿਆ। ਸੋ ਧਨ ਪਾਏ ਤਹਾਂ ਤੇ ਚੱਲਿਓ, ਚੱਲ ਕੇ ਆਪਣੇ ਗ੍ਰਹਿ ਭੀਤਰ ਆਇਓ। ਉਹ ਧਨ ਪ੍ਰਾਪਤ ਕਰਕੇ ਉੱਥੋਂ ਚੱਲਿਆ ਅਤੇ ਚੱਲ ਕੇ ਆਪਣੇ ਘਰ ਆ ਗਿਆ। ਸੋ ਸੁਨ ਮਿੱਤਰ ਪ੍ਰਸੰਨ ਭਏ, ਗ੍ਰਹਿ ਤੇ ਸਭ ਦਾਰਦ ਦੂਰ ਪਰਾਇਓ। ਇਸ ਦਾਨ ਦੀ ਗੱਲ ਸੁਣ ਕੇ ਮਿੱਤਰ ਪ੍ਰਸੰਨ ਹੋਏ ਅਤੇ ਘਰ ਵਿੱਚੋਂ ਸਾਰੀ ਨਿਰਧਨਤਾ ਦੂਰ ਹੋ ਗਈ।
ਇਤ ਸ਼੍ਰੀ ਦਸਮ ਸਕੰਧ ਪੁਰਾਣੇ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਸ਼੍ਰੀ ਕ੍ਰਿਸ਼ਨ ਜੂ ਕੋ ਗਾਇਤਰੀ ਮੰਤਰ ਸਿਖਾਏ ਜਗ ਯੋਪਵੀਤ ਗਰੇ ਡਾਰਾ ਧਿਆਏ ਸਮਾਪਤਮ। ਸਤ ਸ਼ੁਭਮ ਸਤ। ਇੱਥੇ ਸ਼੍ਰੀ ਦਸਮ ਸਕੰਧ ਪੁਰਾਣ ਦੇ ਬਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦੇ ਸ਼੍ਰੀ ਕ੍ਰਿਸ਼ਨ ਨੂੰ ਗਾਇਤਰੀ ਮੰਤਰ ਸਿਖਾ ਕੇ ਜਨੇਊ ਗਲੇ ਵਿੱਚ ਪਾਉਣ ਦਾ ਅਧਿਆਇ ਸਮਾਪਤ। ਸਭ ਸ਼ੁਭ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।